ਰੂਪਵੰਤ ਹੋਏ ਨਾਹੀ ਮੋਹੇ, ਪ੍ਰਭ ਕੀ ਜੋਤ ਸਗਲ ਘਟ ਸੋਹੇ।
ਜਿੱਥੇ ਪ੍ਰਭ ਦੀ ਗੱਲ ਆਈ ਹੈ, ਇਹ ਨਾ ਇੱਕ ਗੱਲ ਪਿੱਛੇ ਪਿਛਲੀ ਪੰਕਤੀ ਹੈ ਜੇ ਹਰ ਲਫ਼ਜ਼ ਆਇਆ ਹੋਊਗਾ, ਜਪ ਹਰ ਨਾਮ ਏਕ
ਗਾਦੀ Nanak ਜਪ ਏਕ ਹਰ ਨਾਮ।
ਜਪ ਹਰ ਹਾਂਜੀ ਗਤੀ Nanak ਜਪ ਏਕ ਹਰ ਨਾਮ।
ਏਕ ਹਰ ਨਾਮ। ਹੁਣ ਹਰ ਸ਼ਬਦ ਚੱਕਿਆ ਇੱਥੇ, ਹਰੀ ਕਹਿੰਦੇ ਨੇ ਕ੍ਰਿਸ਼ਨ ਨੂੰ, ਇਹ ਹਰੀ ਕਹਿੰਦੇ ਨੇ ਵਿਸ਼ਨੂੰ ਨੂੰ। ਇਹ ਹਰ ਦੀ ਅੱਗੇ ਜਿਹੜਾ ਹਰ ਲਫ਼ਜ਼ ਹੈ ਨਾ, ਉਹਦਾ ਚੱਕਿਆ ਗਾਹਾਂ ਦਾ ਪਤਾ। ਕਹਿੰਦੇ ਇਹ ਜਿਹੜਾ ਹਰ ਹੈ ਨਾ, ਏਕ ਹਰ ਨਾਮ ਜਿਹਨੂੰ ਕਿਹਾ ਮੈਂ ਏਕ ਹਰ, ਇਹ ਰੂਪਵੰਤ ਹੋ ਕੇ ਕਿਸੇ ਨੂੰ ਮੋਹਦਾ ਨਹੀਂ ਹੈ। ਇਹਦਾ ਬਾਹਰਲਾ ਰੂਪ ਨਹੀਂ ਹੁੰਦਾ, ਬਾਹਰਲਾ ਰੂਪ ਦਿਖਾ ਕੇ ਨਹੀਂ ਮੋਹਦਾ। ਵਿਸ਼ਨੂੰ ਮੋਹਣੀ ਦਾ ਰੂਪ ਧਰਦਾ, ਕ੍ਰਿਸ਼ਨ ਨੂੰ ਵੀ ਮਨਮੋਹਨ ਕਿਹਾ ਹੋਇਆ। ਇਹ ਦੇਹ ਵਾਲਾ ਰੂਪ ਵਾਲਾ ਮੋਹਨ ਨਾ ਮੰਨ ਲਿਓ, ਉਹ ਨਹੀਂ ਹੈਗੀ ਗੱਲ ਆ ਗਈ ਹੈ।
ਰੂਪਵੰਤ ਹੋਏ ਨਹੀਂ।
ਰੂਪਵੰਤ ਹੋਏ ਨਹੀਂ ਮੋਹੇ,
ਇਹ ਰੂਪ ਬੰਦ ਹੋ ਕੇ ਨਹੀਂ ਮੋਹਦਾ ਸਾਡੇ ਵਾਲਾ ਹਰ, ਉਹਨਾਂ ਦਾ ਹੋਰ ਹੋਊਗਾ ਹਰ। ਉਹ ਇੱਥੋਂ ਉਹਨਾਂ ਨੇ ਖਿੱਚ ਕੇ ਗੱਡਾ ਸਮੁੰਦਰ 'ਚ ਮਾਰਨਾ ਸੀ ਖਾਈ 'ਚ, ਇੱਥੇ ਜਦੇ ਹੀ ਬੈਰੀਅਰ ਲਾਤਾ। ਹਰ ਤਾਂ ਲਫ਼ਜ਼ ਵਰਤ ਲਿਆ ਉੱਥੇ, ਹਰ ਦੇ ਨਾਲ ਸ਼ਰਤ ਲਾਤੀ।
ਰੂਪਵੰਤ ਹਰ ਹੋਏ ਨਹੀਂ।
ਰੂਪਵੰਤ ਹਰ ਨਹੀਂ ਆ ਜਿਹੜਾ ਰੂਪ ਬੰਦਾ ਮੋਹ ਲਿਆ ਜੀ, ਮੋਹਣੀ ਰੂਪ ਧਾਰ ਲਿਆ ਜੀ, ਉਹ ਧਾਰ ਲਿਆ, ਉਹ ਨਹੀਂ ਹੈ ਹਰ। ਉਹ ਕਿਤੇ ਉਦੋਂ ਲੈ ਜਾਉ ਖਿੱਚ ਕੇ, ਨਾ ਹੀ ਮੋਹ ਹੈ।
ਪ੍ਰਭ ਕੀ ਜੋਤ ਸਗਲ ਘਟ ਸੋਹੈ।
ਉਹ ਪ੍ਰਭੂ ਦਾ ਜੋਤ ਹੈ ਸਾਰਿਆਂ ਦੇ ਹਿਰਦੇ 'ਚ ਹੈ। ਉਹ ਜਿਹੜਾ ਹਰ ਸਾਡੇ ਵਾਲਾ, ਉਹਦਾ ਜੋਤ ਸਰੂਪ ਹੈ, ਅੰਦਰ ਹੈ, ਉਹ ਬਾਹਰ ਨਹੀਂ ਹੁੰਦਾ। ਸਗਲ ਘਟ ਸੋਏ, ਸਾਰੇ ਹਿਰਦਿਆਂ ਦੇ ਵਿੱਚ ਹੈ ਉਹ।
ਸਗਲ ਸਗਲ ਘਟ ਸੋਹੇ। ਜੋ ਹੈ
ਘਟ ਘਟ ਮੈਂ ਹਰਜੂ ਬਸ ਹੈ, ਉਹ ਹਰਜੂ ਦਾ ਸਾਰਿਆਂ ਦੇ ਵਿੱਚ ਹੈ, ਜਿਹਨੂੰ ਅਸੀਂ ਹਰਜੂ ਕਹਿੰਦੇ ਹਾਂ ਸਾਰਿਆਂ 'ਚ ਆ, ਸਾਰੇ ਸਰੀਰ ਉਹਦੇ ਹੀ ਨੇ।
ਜੋ ਹੈ
ਫਿਰ ਉਹ ਬ੍ਰਹਮਾ ਵਿਸ਼ਨ ਸਿਰੇ ਤੈ ਆਖਣਾ ਤਾਂ ਵਿਸ਼ਨ ਆ ਗਿਆ, ਸੋ ਹੈ
ਸੋ ਹੈ ਸੋ ਹੈ। ਸਗਲ ਘਟ ਜੋ ਹੈ ਸੋ ਹੈ।
ਸੋਹੈ ਸੋਹੈ।
ਸੁਭਾਇਮਾਨ, ਸੋਂਦੀ ਹੈ,
ਜੋ ਹੈ ਕਿ ਹੈ ਨਾ
ਰੂਪਵੰਤ ਹੋਏ ਨਾਹੀ ਮੋਹੇ, ਪ੍ਰਭ ਕੀ ਜੋਤ ਸਗਲ ਘਟ ਸੋਹੈ।
ਸੋ ਹੈ, ਸਾਰੀਆਂ ਗੱਲਾਂ ਸੁਭਾਇਮਾਨ ਹੈ, ਸੋ ਰਹੀ ਹੈ। ਹਾਂ,
ਧਨਵੰਤਾ ਹੋਏ ਕਿਆ ਕੋ ਗਰਭ ਹੈ, ਜਾ ਸਭ ਕੁਛ ਤਿਸ ਕਾ ਦੀਆ ਦਰਬ ਹੈ।
ਸਾਰਿਆਂ ਹਿਰਦਿਆਂ 'ਚ ਸੋਹਣੀ ਲੱਗਦੀ ਹੈ। ਓਨਾ ਚਿਰ ਚੇਨ ਚੱਕਰ ਸੋਹਣਾ ਲੱਗਦਾ ਜਿੰਨਾ ਚਿਰ ਜਿਉਂਦਾ ਆਦਮੀ, ਓਨਾ ਚਿਰ ਉਹਦਾ ਰੂਪ ਚੰਗਾ ਲੱਗਦਾ, ਰੂਪ ਬਣ ਜਾਂਦਾ।
ਪ੍ਰਭ ਕੀ ਜੋਤ
ਹਰ ਚੀਜ਼ ਦਾ ਹੀ ਰੂਪ ਰੂਪ ਹੋ ਜਾਂਦਾ, ਚਾਹੇ ਕੋਈ ਜਾਨਵਰ ਵੀ ਹੋਵੇ, ਉਹ ਰੂਪ ਨਹੀਂ ਰਹਿੰਦਾ।
ਪ੍ਰਭ ਕੀ ਜੋਤ ਸਗਲ ਘਟ ਸੋਹੈ।
ਸੁਹੱਪਣ ਜੋਤ ਕਰਕੇ ਹੀ ਹੈ ਸਰੀਰ ਦਾ ਵੀ ਸੋਹੇ ਲਵੇ ਤਾਂ ਵਰਤਿਆ ਹੈ।
ਰੂਪ ਬੰਦ ਕਰਕੇ ਵਰਤਿਆ।
ਉਹ ਰੂਪ ਤਾਂ ਜਿਹੋ ਜਿਹਾ ਵੀ ਹੋਵੇ, ਰੂਪ ਉਹੀ ਰੂਪ ਸੋਹਣਾ ਲੱਗਦਾ ਜੇ ਜਿਉਂਦਾ ਜੋਤ ਹੋਵੇ, ਉਹੀ ਰੂਪ ਨਹੀਂ ਸੋਹਣਾ ਲੱਗਦਾ ਜੇ ਜੋਤ ਨਿਕਲ ਜਾਏ। ਰੂਪ ਦਾ ਵੀ ਮਤਲਬ ਹੋਇਆ ਨਾ ਕੁਝ,
ਹਾਂਜੀ।
ਜੋਤ ਦਾ ਵੀ ਮਤਲਬ ਹੋਇਆ ਨਾ ਕੁਝ। ਹਾਂਜੀ।
ਧਨਵੰਤਾ ਹੋਏ ਕਿਆ ਕੋ ਗਰਭ ਹੈ, ਜਾਂ ਸਭ ਕੁਛ ਤਿਸ ਕਾ ਦੀਆ ਦਰਬ ਹੈ।
ਧਨਵੰਤਾ ਹੋਏ ਕਿਆ ਕੋ ਗਰਬ ਹੈ। ਜੇ ਕੋਈ ਧਨਵੰਤਾ ਧਨਵਾਨ ਹੋ ਕੇ ਗਰਬ ਕਰੇ, ਇਹ ਵੀ ਉਹਦੀ ਪਾਗਲਪਣੇ। ਜਾਂ ਸਭ ਕੁਝ ਤਿਸਕਾ ਦਿਆ ਦਰਬ, ਇਹ ਤਾਂ ਦਰਬੇ ਸਾਰਾ ਪਰਮੇਸ਼ਰ ਦਾ ਦਿੱਤਾ ਹੋਇਆ, ਪੈਦਾ ਹੀ ਉਹਦਾ ਕੀਤਾ ਹੋਇਆ। ਇਹੋ ਜਿਹੇ ਥਾਂ ਤੈਨੂੰ ਪੈਦਾ ਕਰਤਾ ਜਿੱਥੇ ਪਹਿਲਾਂ ਹੀ ਧਨ ਬਥੇਰਾ ਸੀ, ਜਾਂ ਹਾਲਾਤ ਤੈਨੂੰ ਐਸੇ ਬਣਾ ਤੇ ਦੇ ਦਿੱਤਾ, ਅਕਲ ਤੈਨੂੰ ਵਧੀਆ ਦੇ ਦਿੱਤੀ। ਕਿਹਦੇ ਵਾਸਤੇ ਦੇਣਾ ਹੈ, ਕੀ ਕਰਨਾ ਹੈ, ਉਹ ਤਾਂ ਕਿੰਨਾ ਵਰਤਣਾ ਹੈ, ਇਹ ਤਾਂ ਉਹ ਤੋਂ ਕਿੰਨਾ ਲਾਭ ਲੈਣਾ ਹੈ, ਚੰਗੇ ਥਾਂ ਖਰਚ ਕਰਨਾ ਹੈ ਜਾਂ ਮਾੜੇ ਥਾਂ ਖਰਚ ਹੋਣਾ ਹੈ, ਜਾਂ ਉਹ ਤਾਂ ਕੋਈ ਨੁਕਸਾਨ ਹੋ ਜਾਣਾ ਹੈ, ਡਾਕੂ ਆ ਜਾਣੇ ਨੇ, ਉਹਦੇ ਨਾਲ ਨੁਕਸਾਨ ਹੋ ਜਾਣਾ, ਤੇ ਕੋਲ ਕੁਝ ਵੀ ਹੋ ਸਕਦਾ। ਇਹ ਤਾਂ ਕੁਦਰਤ ਜਾਣੇ। ਪਰ ਉਹ ਗਰਬ ਕਰਨਾ ਇਹਦਾ, ਤੇ ਉਹ ਚੀਜ਼ ਦਾ ਗਰਬ ਕਰੀਦਾ ਜਿਹੜੀ ਆਪਣੇ ਬਸ ਚ ਹੋਵੇ। ਗਰਬ ਕਰਤਾ ਹੈ ਦੇਖੋ ਬਿਨਸੈ ਸਿਰ ਮੈਂ ਮੀਤ, ਕਹਿੰਦੇ ਵੀ ਸਿਰ ਦੇ ਵਿੱਚ ਬਿਨਸ ਜਾਂਦੀ ਹੈ। ਫਿਰ ਗਰਬ ਤੇ ਪ੍ਰਹਾਰ ਤਾਂ ਕੀਤਾ, ਗਰਬੇ ਨਾਮ ਤੋਂ ਖਿਲਾਫ ਹੈ ਅਸਲ 'ਚ।
ਹੂੰ।
ਗਰਬ ਦਾ ਤਾਂ ਟਾਰਗੇਟ ਬਣਾਇਆ, ਇਹ ਨਾਮ ਨਾਲ ਨਹੀਂ ਜੁੜਨਾ ਹੁੰਦਾ,
ਉਹਦੇ ਨਾਲ ਨਾਲ ਹੋਊਗਾ।
ਉਹ ਨਾਮੇ ਨਾਲ ਵਿਰੋਧ ਹੈ। ਇਹ ਤਾਂ ਟਾਰਗੇਟ ਬਣਾਇਆ ਇਹਦਾ ਕਿ ਧਨਵੰਤੇ ਦਾ ਜੇ ਗਰਬ ਕਰੋਗੇ, ਇਹ ਜੋ ਜਿਹਨੇ ਦਿੱਤਾ ਹੈ ਉਹ ਤਾਂ ਉਹਦੇ ਨਾਲ ਹੀ ਤੋੜਦਾ, ਉਹਦਾ ਸ਼ਰੀਕ ਬਣਾਉਂਦਾ ਤੈਨੂੰ। ਇਹ
ਹੂੰ।
ਜਿਹਨੇ ਦਿੱਤਾ ਉਹਦਾ ਸ਼ਰੀਕ ਬਣਾਉਂਦਾ ਤੈਨੂੰ ਇਹ ਗਰਬ।
ਜਾਂ ਸਭ ਕੁਛ ਤਿਸ ਕਾ ਦੀਆ ਦਰਬ ਹੈ।
ਉਹ ਦਿੱਤਾ ਜਿਹਨੇ ਉਹਦਾ ਤਾਂ ਖਿਲਾਫ ਖੜਾ ਹੋ ਗਿਆ ਤੂੰ।
ਹਾਂ, ਉਹਨੂੰ ਬਣਾਉਂਦਾ।
ਹੂੰ।
ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਇਆ ਨਹੀਂ ਤੇ ਸਾਗਰ ਰੱਖ ਮਨ ਮਾਹੀ, ਕਿਤੇ ਹੀ ਆਇਆ ਸੀ ਪਿੱਛੇ। ਬਜਾਏ ਉਹਦਾ ਧੰਨਵਾਦ ਕਰਨ ਦੇ ਤੂੰ ਗਰਬ ਕਰ ਲਿਆ, ਰਿਐਕਸ਼ਨ ਹੋ ਗਿਆ,
ਹੂੰ।
ਸ਼ਰੀਕ ਖੁਦਾ ਬਣ ਗਿਆ, ਤੈਨੂੰ ਤਾਂ ਸਰਾਪ ਹੋ ਗਿਆ ਹੈ। ਗਿਫਟ ਕਾਹਦੀ ਦਿੱਤੀ ਤਾਂ ਸਰਾਪ ਹੋ ਗਿਆ। ਜੇ ਧਨ ਦਾ ਗਰਵ ਹੋ ਗਿਆ, ਉਹ ਧਨ ਦਾ ਸਰਾਪ ਆ।
ਬਣ ਗਿਆ।
ਇਹ ਐਕਸ਼ਨ ਕਰ ਗਿਆ ਫਿਰ। ਹਾਂਜੀ।
ਅਤ ਸੂਰਾ ਜੋ ਕੋਊ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਿ ਧਾਵੈ।
ਹੁਣ ਜੇ ਹੱਥ ਸੂਰਜ ਦੇ ਕੋ ਭਲਾ ਮੰਨੇ ਵੀ ਮੈਂ ਬਹੁਤ ਸੂਰਮਾ, ਉਹ ਜਿਹੜਾ ਤੇਰੇ ਅੰਦਰ ਹੈ ਅੰਤਰਾਤਮਾ, ਉਹਦੀ ਕਲਾ ਤੇ ਬਿਨਾਂ ਤੂੰ ਦੱਸ ਕੀ ਕਰੇਗਾ? ਇਹ ਆ ਉਹ ਹੁਕਮ ਹੋ ਜਾ ਸੱਚਖੰਡ ਤੋਂ ਵੀ ਇਹਦਾ ਸਾਹ ਲੈਣਾ ਬੰਦ ਕਰ ਓਏ, ਉਹਨੇ ਜਦੇ ਕਰ ਦੇਣਾ ਬੰਦ। ਉਹ ਵੀ ਹੁਕਮ ਹੀ ਬੰਦਾ ਇੱਕ ਹਫ਼ਤਾ ਸਾਹ ਫਾਲਤੂ ਲੈ ਨਹੀਂ ਸਕਦਾ ਨਾ ਉਹ, ਫੇਰ ਦੱਸ ਕੀ ਕਰੇਗਾ ਤੂੰ?
ਉਹਦੇ ਮਿੱਟੀ ਦੀ ਢੇਰੀ।
ਪ੍ਰਭ ਕੀ ਕਲਾ ਵੀ ਓਨਾ ਚਿਰ ਹੈ ਜਿੰਨਾ ਚਿਰ ਉੱਤੋਂ ਮਨਜ਼ੂਰੀ ਹੈ ਉਹਨੂੰ।
ਹਾਂ।
ਜਦ ਉਹਨਾਂ ਨੇ ਅਸਤੀਫਾ ਮੰਗ ਲਿਆ, ਗਵਰਨਰ ਵਿਚਾਰਾ ਕੀ ਕਰੂਗਾ?
ਹਾਂ।
ਭਾਈ ਅਸਤੀਫਾ ਦੇ ਦੇ ਤੂੰ।
ਹੂੰ।
ਗਈਆਂ ਸ਼ਕਤੀਆਂ ਸਾਰੀਆਂ ਉਹਦੀਆਂ ਤਾਂ ਉੱਥੇ, ਸ਼ਕਤੀਆਂ ਉਹਦੀਆਂ ਓਨਾ ਚਿਰ ਨੇ ਜਿੰਨਾ ਚਿਰ ਸਹਿਮਤੀ ਹੈ, ਸਰਕਾਰ ਦੀ ਸਹਿਮਤੀ, ਸਰਕਾਰ ਦਾ ਹੀ ਥੱਪਿਆ ਹੋਇਆ। ਹਾਂਜੀ।
ਜੇ ਕੋ ਹੋਏ ਬਹੇ ਦਾਤਾਰ, ਤਿਸ ਦੇਨਹਾਰ ਜਾਣੇ ਗਵਾਰ।
ਜੇ ਕੋ ਹੋਏ ਬਹਿ ਦਾਤਾਰ, ਜੇ ਕੋਈ ਦਾਤਾ ਆਪੇ ਬਣ ਜਾਵੇ, ਮੈਂ ਦਾਤਾ ਦੇਣ ਵਾਲਾ, ਉਹ ਜਿਹੜਾ ਗਾਹਾਂ ਦੇਣ ਵਾਲਾ ਵੱਡਾ, ਉਹ ਤਾਂ ਗਵਾਰੇ ਕਹੂਗੇ ਸਦਾ ਹੀ ਹੈ, ਇਹ ਪਾਗਲ ਹੈ ਕੋਈ ਨਹੀਂ।
ਜਾਣੇ ਗਵਾਰ।
ਉਹ ਸਿਆਣਾ ਤਾਂ ਨਾ ਰਿਹਾ, ਬਣ ਤਾਂ ਪਾਗਲ ਗਿਆ ਫਿਰ। ਕਹਿੰਦਾ ਕਿੱਥੇ ਪਾਗਲ ਹੁੰਦੇ ਬੈਠੇ ਨੂੰ, ਸਿਆਣੇ ਹੁੰਦੇ ਤੇ ਕਿਸੇ ਨੂੰ।
ਆਪੇ ਦਾਨੀ ਬਣ ਗਿਆ।
ਹਾਂ
ਤੇ ਜਿਸ ਗੁਰ ਪ੍ਰਸਾਦ ਟੂਟੇ ਹਉ ਰੋਗ, Nanak ਸੋ ਜਨ ਸਦਾ ਅਰੋਗ।
ਹਾਂ, ਜਿਸ ਗੁਰ ਪ੍ਰਸਾਦ, ਦੇਖੋ ਹਾਂ ਰੋਗ ਨਹੀਂ ਟੁੱਟਦਾ ਗਿਆਨ ਦੇ ਬਿਨਾਂ, ਆਪੇ ਨਹੀਂ ਟੁੱਟਿਆ।
ਆਪੇ
ਹੂੰ।
ਜਿਸ ਗੁਰ ਪ੍ਰਸਾਦ ਟੁੱਟੇ ਹੋਂ ਰੋਗ, ਗਿਆਨ ਦੀ ਕਿਰਪਾ ਨਾਲ ਟੁੱਟਣਾ ਇਹ ਰੋਗ। ਆਪੇ ਛੱਡਿਆ ਆ, ਇਹ ਨਹੀਂ ਛੱਡਿਆ ਜਾ ਸਕਦਾ ਬਿਨਾਂ ਗਿਆਨ ਤੇ ਹੰਕਾਰ। ਗੁਰ ਪ੍ਰਸਾਦ ਟੁੱਟੇ ਹੋਂ ਹਾਂ,
ਰੋਗ, Nanak ਸੋ ਜਨ ਸਦਾ ਅਰੋਗ।
Nanak ਸੋ ਜਨ ਸਦਾ ਰੋਗ, ਫਿਰ ਉਹ ਰੋਗ।